ਅਗਲਿਆਂ ਨੇ ਚੱਲਦੇ ਕੀਰਤਨ ਨੂੰ ਰੁਕਵਾਉਣਾ ਸ਼ੁਰੂ ਕਰ ਦਿੱਤਾ ਹੈ। ਗੁਰੂ ਜੀ ਦੀ ਹਜ਼ੂਰੀ 'ਚ ਮਾਈਕ ਫੜ ਕੇ ਅਜ਼ਾਨ ਦੇ ਦਿੱਤੀ ਇੱਕ ਮੁਸਲਮ ਵੀਰ ਨੇ।
ما هو شفاء ورحمة للمؤمنين।
ਇੰਨਾ ਨਿਰਾਦਰ ਵੇਖ ਕੇ ਸਿੱਖ ਆਗੂ ਤੇ ਮੁਸਲਮ ਆਗੂ ਕਿਹੜੀ ਖੁੱਡ 'ਚ ਵੜ ਗਏ ਨੇ? ਜੇਕਰ ਉਹ ਗੁਰਦੁਆਰਾ ਸਾਹਿਬ ਆ ਕੇ ਅਜ਼ਾਨ ਦੇ ਸਕਦੇ ਨੇ, ਜਾਂ ਅਸੀਂ ਉਹਨਾਂ ਨੂੰ ਕਹਿੰਦੇ ਕਿ ਤੁਸੀਂ ਆਓ ਤੇ ਇੱਥੇ ਨਮਾਜ਼ ਅਦਾ ਕਰ ਸਕਦੇ ਹੋ, ਕਿ ਮਸਜਿਦ ਦੇ ਵਿੱਚ ਉਹ ਅਖੰਡ ਪਾਠ ਸਾਹਿਬ ਕਰਨ ਦੇਣਗੇ, ਜਪਜੀ ਸਾਹਿਬ ਦਾ ਪਾਠ ਕਰਨ ਦੇਣਗੇ? ਜੀ।
ਕੋਈ ਵੀਰ ਜਿਹੜਾ ਹੈਗਾ ਉਹ ਜਾ ਕੇ ਗੁਰੂ ਸਾਹਿਬ ਦੇ ਪ੍ਰਕਾਸ਼ ਕਰਵਾ ਦੇ, ਕੋਈ ਗੁਰੂ ਸਾਹਿਬ ਦੇ ਜਾ ਕੇ ਅਖੰਡ ਪਾਠ ਸਾਹਿਬ ਦੇ ਭੋਗ ਲਗਵਾ ਦੇਣ, ਉੱਥੇ ਜਾ ਕੇ ਜਪਜੀ ਸਾਹਿਬ ਦਾ ਪਾਠ ਕਰਵਾ ਦੇਣ, ਕੁਛ ਨਾ ਕੁਛ ਤਾਂ ਕਰਨ। ਯਾਨੀ ਕਿ ਵੀ ਇਹ ਇੱਕ ਵਨ ਸਾਈਡਡ ਜਿਹੜਾ ਸਾਡਾ ਬੜੀ ਅਟੈਚਮੈਂਟ ਬਣੀ ਹੋਈ।
ਭਾਈਚਾਰਕ ਸਾਂਝ ਦਾ ਫੇਰ ਹੀ ਪਤਾ ਲੱਗੇਗਾ ਨਾ ਸਲਾਰੀਆ ਸਾਹਿਬ, ਜੇਕਰ ਇੱਕ ਤਰਫਾ ਮੁਹੱਬਤ ਨਹੀਂ ਹੋਣੀ ਚਾਹੀਦੀ, ਪਤਾ ਚੱਲੇ ਦੋਨੋਂ ਪਾਸੇ ਮੁਹੱਬਤ ਹੈਗੀ ਹੈ। ਭਾਈਚਾਰਕ ਸਾਂਝ ਕਿੱਦਾਂ ਨਿਭਾ ਰਹੇ ਨੇ ਸਾਡੇ ਸਿੱਖ ਸਮਾਜ ਦੇ ਲੋਕ, ਕੁਝ ਹੋਸ਼ ਆਈ ਜੇ?
ما هو شفاء ورحمة للمؤمنين।
ਜੇ ਕਿਤੇ ਚੱਲਦੇ ਕੀਰਤਨ ਦਾ ਨਿਰਾਦਰ ਕਿਸੇ ਪੰਡਤ ਜਾਂ ਪਾਦਰੀ ਨੇ ਕੀਤਾ ਹੁੰਦਾ ਤਾਂ ਹੁਣ ਤੱਕ ਸਾਡੇ ਮਾਹਰਾਂ ਨੇ ਹਊਆ ਬਣਾ ਕੇ ਇਹ ਤਾਂ ਪੇਸ਼ ਕਰਨਾ ਸੀ ਜਿਵੇਂ ਪੰਜਾਬ ਦੇ ਹਾਲਾਤ ਖਰਾਬ ਹੋ ਗਏ ਹੋਣ ਤੇ ਪੰਜਾਬ ਦੇ ਮਾਹੌਲ ਨੂੰ ਅੱਗ ਲਾਉਣ ਲੱਗਿਆ ਉਹਨਾਂ ਨੇ ਮਿੰਟ ਨਹੀਂ ਸੀ ਲਾਉਣਾ। ਜੇ ਇਹ ਚੁੱਪ ਵੱਟਦੇ ਨੇ ਤਾਂ ਕੀ ਇਹ ਸਮਝ ਲੈਣਾ ਚਾਹੀਦਾ ਕਿ ਸਿੱਖ ਕੌਮ ਦੀਆਂ ਰਗਾਂ 'ਚੋਂ ਉਬਾਲੇ ਮਾਰਨ ਵਾਲਾ ਲਹੂ ਜੰਮ ਚੁੱਕਾ ਹੈ।
1971 ਨੂੰ ਬੰਗਲਾਦੇਸ਼ ਆਜ਼ਾਦ ਹੋਇਆ ਸੀ ਤੇ ਉੱਥੇ 32 ਗੁਰਦੁਆਰੇ ਸਨ। ਅੱਜ 32 ਗੁਰਦੁਆਰਿਆਂ 'ਚ ਕਿੰਨੇ ਰਹਿ ਗਏ? 5 ਗੁਰਦੁਆਰੇ।
ਜਿਹੜੇ ਤੁਸੀਂ ਗੁਰਦੁਆਰਿਆਂ ਦੀ ਗਿਣਤੀ ਦੱਸੀ ਹੈ, ਕਿ ਗੁਰਦੁਆਰਾ ਸਾਹਿਬ ਦੇ ਨਾਮੋ ਨਿਸ਼ਾਨ ਉਹਨਾਂ ਮਿਟਾ ਦਿੱਤੇ ਨੇ, ਖਤਮ ਕਰ ਦਿੱਤੇ ਨੇ, ਜਾਂ ਹੈਗੇ ਕੋਈ ਗੁਰਦੁਆਰਾ?
ਉਹ ਭਾਈ ਜੀ, ਉੱਥੇ ਗੁਰਦੁਆਰੇ ਦੀ ਤੁਸੀਂ ਗੱਲ ਕਰ ਰਹੇ ਹੋ, ਗੁਰਦੁਆਰੇ ਦੇ ਵਿੱਚ ਉੱਥੇ ਕੋਈ ਝੌਰ ਦੇਣ ਵਾਲਾ ਕੋਈ ਨਹੀਂ ਹੈਗਾ। ਕੋਈ ਸਿੱਖ ਵੀਰ ਸਾਡਾ ਉੱਥੇ ਕੋਈ ਪਾਠੀ ਜਿਹੜਾ ਹੈਗਾ ਵੀ ਉਹ ਗੁਰੂ ਸਾਹਿਬ ਦੇ ਪ੍ਰਕਾਸ਼ ਕਰਨ ਵਾਲਾ ਨਹੀਂ ਹੈਗਾ। ਦਿੱਲੀ ਤੋਂ ਲੈ ਕੇ ਸਿਮਲੇ ਦੀਆਂ ਪਹਾੜੀਆਂ ਤੱਕ ਇੱਕ ਪੰਜਾਬ ਸੀਗਾ, ਜਿਹੜਾ ਉਹ ਪੰਜਾਬ ਅੱਜ ਛੋਟੀ ਜਿਹੀ ਡੱਬੀ ਬਣ ਕੇ ਰਹਿ ਗਿਆ। ਜੇ ਇਹੋ ਹੀ ਆਦਤਾਂ ਰਹੀਆਂ, ਆਉਣ ਵਾਲੇ ਬੱਚਿਆਂ ਨੂੰ ਇੱਕ ਇਤਿਹਾਸ ਦੇ ਵਿੱਚ ਪੜ੍ਹਨਾ ਪਿਆ ਕਰੇਗਾ ਕਿ ਕੋਈ ਪੰਜਾਬ ਹੁੰਦਾ ਸੀਗਾ।
ਔਰ ਜੇਕਰ ਉਹ ਗੁਰਦੁਆਰੇ ਸਾਹਿਬਾਨਾਂ ਦੇ ਅੰਦਰ ਵੜ ਗਏ ਨੇ, ਸਟੇਜਾਂ ਤੋਂ ਮਾਈਕ ਉਹਨਾਂ ਨੇ ਫੜ ਲਏ ਨੇ, ਤਾਂ ਉਹਦੇ ਨਤੀਜੇ ਆਉਣ ਵਾਲੇ ਸਮੇਂ 'ਚ ਕੀ ਹੋ ਸਕਦੇ ਨੇ ਦੱਸਣ ਦੀ ਲੋੜ ਨਹੀਂ ਹੈ। ਸਵਾਗਤ, ਮੈਂ ਹਰਿਸ਼ਪਾਲ ਸਿੰਘ, ਤੁਸੀਂ ਜੁੜੇ ਹੋ NRI today ਦੇ ਨਾਲ। ਹਿਰਦੇ ਵਲੂੰਧਰਨ ਵਾਲੀ ਇੱਕ ਐਸੀ ਵੀਡੀਓ ਜਿਸ ਨੂੰ ਵੇਖ ਕੇ ਭਾਈਚਾਰਕ ਸਾਂਝ ਦੀਆਂ ਅੱਖਾਂ ਤੇ ਪੱਟੀ ਬੰਨ੍ਹਣ ਵਾਲੇ ਜਿਹੜੇ ਲੋਕ ਨੇ ਉਹ ਮਜਬੂਰ ਹੋ ਜਾਣਗੇ ਆਪਣੀਆਂ ਅੱਖਾਂ ਤੋਂ ਪੱਟੀ ਉਤਾਰਨ ਦੇ ਲਈ, ਪਰ ਇਹ ਲੋਕ ਅੱਖਾਂ ਤੋਂ ਪੱਟੀ ਲਾਹੁਣ ਨੂੰ ਤਿਆਰ ਨਹੀਂ। ਐਸੀ ਹਿਰਦੇ ਵਲੂੰਧਰਨ ਵਾਲੀ ਮੰਦਭਾਗੀ ਘਟਨਾ ਵਾਪਰੀ ਹੈ, ਪੂਰੀ ਕੌਮ ਤੇ ਜਥੇਬੰਦੀਆਂ ਤੇ ਤਖਤਾਂ ਦੇ ਵਾਰਿਸ ਚੁੱਪ ਵੱਟ ਜਾਣ, ਇਹ ਕਿਵੇਂ ਹੋ ਸਕਦਾ? ਜੇ ਇਹ ਚੁੱਪ ਵੱਟਦੇ ਨੇ ਤਾਂ ਕੀ ਇਹ ਸਮਝ ਲੈਣਾ ਚਾਹੀਦਾ ਕਿ ਸਿੱਖ ਕੌਮ ਦੀਆਂ ਰਗਾਂ 'ਚੋਂ ਉਬਾਲੇ ਮਾਰਨ ਵਾਲਾ ਲਹੂ ਜੰਮ ਚੁੱਕਾ ਹੈ। ਇੰਨਾ ਨਿਰਾਦਰ ਵੇਖ ਕੇ ਸਿੱਖ ਆਗੂ ਤੇ ਮੁਸਲਮ ਆਗੂ ਕਿਹੜੀ ਖੁੱਡ 'ਚ ਵੜ ਗਏ ਨੇ। ਕਿਸੇ ਮੁਸਲਮ ਆਗੂ ਨੇ ਵੀ ਮੰਦਭਾਗੀ ਘਟਨਾ ਦੀ ਨਿਖੇਧੀ ਬਿਲਕੁਲ ਨਹੀਂ ਕੀਤੀ। ਜੇ ਕਿਤੇ ਚੱਲਦੇ ਕੀਰਤਨ ਦਾ ਨਿਰਾਦਰ ਕਿਸੇ ਪੰਡਤ ਜਾਂ ਪਾਦਰੀ ਨੇ ਕੀਤਾ ਹੁੰਦਾ ਤਾਂ ਹੁਣ ਤੱਕ ਸਾਡੇ ਮਾਹਰਾਂ ਨੇ ਹਊਆ ਬਣਾ ਕੇ ਇੱਦਾਂ ਪੇਸ਼ ਕਰਨਾ ਸੀ ਜਿਵੇਂ ਪੰਜਾਬ ਦੇ ਹਾਲਾਤ ਖਰਾਬ ਹੋ ਗਏ ਹੋਣ ਤੇ ਪੰਜਾਬ ਦੇ ਮਾਹੌਲ ਨੂੰ ਅੱਗ ਲਾਉਣ ਲੱਗਿਆ ਉਹਨਾਂ ਨੇ ਮਿੰਟ ਨਹੀਂ ਸੀ ਲਾਉਣਾ। ਇਹ ਘਟੀਆ ਕਰਤੂਤ, ਬਾਣੀ ਦਾ ਨਿਰਾਦਰ ਇੱਕ ਮੁਸਲਮਾਨ ਨੇ ਕੀਤਾ ਹੈ, ਸ਼ਾਇਦ ਇਸੇ ਲਈ ਚੁੱਪ ਨੇ। ਇਸ ਲਈ ਭਾਈਚਾਰਕ ਸਾਂਝ ਖਾਤਰ ਮੂੰਹ ਤੇ ਤਾਲੇ ਤੇ ਅੱਖਾਂ ਤੇ ਪੱਟੀ ਬੰਨ੍ਹ ਬੈਠੇ ਨੇ ਸਾਡੇ ਕੁਝ ਸਿੱਖ ਵਿਦਵਾਨ, ਪੰਥਕ ਆਗੂ ਤੇ ਤਖਤ ਸਾਹਿਬਾਨਾਂ ਤੇ ਜਥੇਦਾਰ ਵੀ। ਤੁਸੀਂ ਗੁਰਦੁਆਰਿਆਂ 'ਚ ਨਮਾਜ਼ ਅਦਾ ਕਰਨ ਦੇ ਮੌਕੇ ਦਿੱਤੇ, ਅਗਲਿਆਂ ਨੇ ਚੱਲਦੇ ਕੀਰਤਨ ਨੂੰ ਰੁਕਵਾਉਣਾ ਸ਼ੁਰੂ ਕਰ ਦਿੱਤਾ ਹੈ। ਗੁਰੂ ਜੀ ਦੀ ਹਜ਼ੂਰੀ 'ਚ ਮਾਈਕ ਫੜ ਕੇ ਅਜ਼ਾਨ ਦੇ ਦਿੱਤੀ ਇੱਕ ਮੁਸਲਮ ਵੀਰ ਨੇ। ਪਹਿਲਾਂ ਇਹ ਵੀਡੀਓ ਵੇਖੋ, ਫਿਰ ਦੱਸਦੇ ਹਾਂ ਇਸ ਨਿਰਾਦਰ ਬਾਰੇ ਕਿ ਇਹ ਨਿਰਾਦਰ ਹੋਇਆ ਕਿੱਥੇ ਹੈ ਤੇ ਨਿਰਾਦਰ ਕੀਤਾ ਕਿੱਦਾਂ ਤੇ ਨਿਰਾਦਰ ਦੀ ਸੱਚਾਈ ਕੀ ਹੈ, ਤੁਹਾਨੂੰ ਦੱਸਦੇ ਹਾਂ। ਪਹਿਲਾਂ ਵੀਡੀਓ ਦੇਖੋ।
ما هو شفاء ورحمة للمؤمنين ولا يزيد الظالمين إلا خسارا।
ਇਸ ਵੀਡੀਓ ਦੀ ਸੱਚਾਈ ਕੀ ਹੈ, ਇਹ ਜਾਣਨਾ ਤੁਹਾਡੇ ਲਈ ਹੁਣ ਬੇਹੱਦ ਜ਼ਰੂਰੀ ਹੈ। ਦਰਅਸਲ ਪਾਕਿਸਤਾਨ ਦੇ ਬਲੋਚਿਸਤਾਨ ਦੇ ਵਿੱਚ ਹੈ ਕੋਇਟਾ, ਉੱਥੇ ਹੈ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਸਿੰਘ ਸਭਾ। ਸੋ ਉੱਥੇ ਦੀ ਇਹ ਵੀਡੀਓ ਹੈ। ਇਹਦਾ ਸੱਚ ਜਾਣਨ ਦੇ ਲਈ ਅਸੀਂ ਮਦਦ ਲਈ ਹੈ PCT humanity ਦੇ ਸੰਸਥਾਪਕ ਜੋਗਿੰਦਰ ਸਿੰਘ ਸਲਾਰੀਆ ਜੀ ਦੀ, ਜਿਹੜੇ ਮਨੁੱਖਤਾ ਦੀ ਸੇਵਾ ਲਈ ਸਮੁੱਚੇ ਵਿਸ਼ਵ ਦੇ ਵਿੱਚ ਜਾਣੇ ਜਾਂਦੇ ਨੇ। ਸਵਾਗਤ ਹੈ ਸਲਾਰੀਆ ਸਾਹਿਬ ਤੁਹਾਡਾ।
ਬਹੁਤ ਬਹੁਤ ਧੰਨਵਾਦ।
ਇਸ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ, ਇਹਦੀ ਸੱਚਾਈ ਕੀ ਹੈ?
ਇਹ ਵਾਰਦਾਤ ਜੋ ਇਹ ਦਿਖਾਇਆ ਜਾ ਰਿਹਾ ਹੈ, ਅਗਰ ਮੈਂ ਇਹ ਗੱਲ ਕਹਾਂ ਕਿ ਇਹ ਸਰਾਸਰ ਗਲਤ ਹੈ, ਉਸ ਦਾ ਰੀਜ਼ਨ ਇਹ ਹੈ ਕਿ ਉੱਥੇ ਜਿਹੜਾ ਵੀਰ ਆ, ਜਿਸ ਦਾ ਨਾਮ ਜਸਵੀਰ ਸਿੰਘ, ਜੋ ਕਿ ਪ੍ਰਧਾਨ ਹੈ ਗੁਰਦੁਆਰੇ ਦਾ, ਉਸਨੇ ਇਹ ਸਾਰਾ ਕੰਮ ਖੁਦ ਕਰਵਾਇਆ ਔਰ ਬਿਨਾਂ ਸੰਗਤ ਦੀ ਆਗਿਆ ਤੋਂ, ਬਿਨਾਂ ਕਿਸੇ ਦੀ ਸਲਾਹ ਤੋਂ। ਔਰ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਮੈਂ ਉਸ ਵੀਰ ਨੂੰ ਵੀ ਇੱਕ ਸੁਨੇਹਾ ਦੇਣਾ ਚਾਹੁੰਦਾ ਹੈਗਾ ਕਿ ਬਹੁਤ ਅੱਛੀ ਗੱਲ ਹੈ ਕਿ ਅਸੀਂ ਸਿੱਖ ਕੌਮ ਹਮੇਸ਼ਾ ਸਰਬ ਸਾਂਝੀ ਵਾਰਤਾ ਜੋ ਗੁਰੂਆਂ ਨੇ ਸਿਖਾਈ ਸੀ, ਅਮਨ ਭਾਈਚਾਰਕ ਸਾਂਝ ਨੂੰ ਕਾਇਮ ਰੱਖਣਾ, ਲੇਕਿਨ ਕੀ ਅਸੀਂ ਕਿਸੇ ਦੂਸਰੇ ਧਾਰਮਿਕ ਸਥਾਨ ਤੇ ਜਾ ਕੇ ਗੁਰੂ ਸਾਹਿਬ ਦੇ ਪ੍ਰਕਾਸ਼ ਕਰ ਸਕਦੇ ਹਾਂ? ਕੀ ਅਸੀਂ ਜਪਜੀ ਸਾਹਿਬ ਦਾ ਪਾਠ ਕਰ ਸਕਦੇ ਹਾਂ? ਕੀ ਕੋਈ ਵੀ ਇੱਕ ਐਸਾ ਕੰਮ ਕਰ ਸਕਦੇ ਹੈਗੇ ਹਾਂ? ਸੋ ਮੈਨੂੰ ਇੰਜ ਲੱਗਾ ਕਿ ਸਾਡੀਆਂ ਧਾਰਮਿਕ ਜਥੇਬੰਦੀਆਂ ਉਹ ਵੀ ਸੁੱਤੀਆਂ ਪਈਆਂ, ਜਿਸ ਤਰ੍ਹਾਂ ਮੂਰਛਿਤ ਹੋਈਆਂ ਪਈਆਂ ਹੈਗੀਆਂ। ਮੈਂ ਇਸ ਦੇ ਨਾਲ ਤੁਹਾਨੂੰ ਇਹ ਬੜੀ
ਤੁਹਾਡੇ ਕਹਿਣ ਦਾ ਥੋੜਾ ਥੋੜਾ ਇਹਨੂੰ ਕਲੀਅਰ ਕਰ ਦਿਓ। ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਜੇਕਰ ਉਹ ਗੁਰਦੁਆਰਾ ਸਾਹਿਬ ਆ ਕੇ ਅਜ਼ਾਨ ਦੇ ਸਕਦੇ ਨੇ, ਜਾਂ ਅਸੀਂ ਉਹਨਾਂ ਨੂੰ ਕਹਿੰਦੇ ਕਿ ਤੁਸੀਂ ਆਓ ਤੇ ਇੱਥੇ ਨਮਾਜ਼ ਅਦਾ ਕਰ ਸਕਦੇ ਹੋ, ਕਿ ਮਸਜਿਦ ਦੇ ਵਿੱਚ ਉਹ ਅਖੰਡ ਪਾਠ ਸਾਹਿਬ ਕਰਨ ਦੇਣਗੇ, ਜਪਜੀ ਸਾਹਿਬ ਦਾ ਪਾਠ ਕਰਨ ਦੇਣਗੇ? ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਮੈਂ ਬਿਲਕੁਲ ਇਹ ਗੱਲ ਕਹਿਣਾ ਚਾਹੁੰਦਾ ਹੈਗਾ ਕਿ ਇਹ ਫਰਾਖਦਿਲੀ ਤੇ ਫਿਰ ਦੋਨੇ ਪਾਸੋਂ ਹੋਣੀ ਚਾਹੀਦੀ ਹੈਗੀ ਆ ਨਾ। ਅਗਰ ਇਹ ਵੀਰ ਇਹ ਗੱਲ ਕਹਿੰਦਾ ਹੈ ਕਿ ਉਹਨਾਂ ਨੂੰ ਉਹ ਆ ਕੇ ਧਾਰਮਿਕ ਸਥਾਨਾਂ ਦੇ ਵਿੱਚ ਇਹ ਕੰਮ ਕਰੇ, ਤੇ ਕੀ ਤੁਸੀਂ ਵੀ ਇੰਨੀ ਜੁਰਤ ਰੱਖਦੇ ਹੈਗੇ ਹੋ ਕਿ ਤੁਸੀਂ ਵੀ ਉਹਨਾਂ ਵੀਰਾਂ ਨੂੰ ਕਨਵਿੰਸ ਕਰ ਸਕਦੇ ਹੋ ਕਿ ਕੀ ਇਹ ਰੱਬ ਤੇ ਸਭ ਦਾ ਸਾਂਝਾ ਹੈ? ਗੁਰੂ ਨਾਨਕ ਦੇਵ ਜੀ ਤੇ ਪੀਰ ਹੈ, ਉਹਨੇ ਤੇ ਚੌਂ ਵਰਨਾਂ ਨੂੰ ਸਾਰਿਆਂ ਨੂੰ ਸਰਬ ਸਾਂਝੀ ਵਾਰਤਾ ਦਾ ਸੁਨੇਹਾ ਦਿੱਤਾ ਸੀ ਔਰ ਉਹਨਾਂ ਨੂੰ ਤੇ ਨਾਨਕ ਪੀਰ ਕਹਿ ਕੇ ਯਾਦ ਕੀਤਾ ਜਾਂਦਾ ਹੈ। ਕੀ ਉਸ ਨਾਨਕ ਪੀਰ ਦੀ ਸੁਨੇਹਾ ਅਸੀਂ ਉੱਥੇ ਜਾ ਕੇ ਦੇ ਸਕਦੇ ਹਾਂ? ਕਿ ਜਪਜੀ ਸਾਹਿਬ ਦਾ ਪਾਠ ਅਸੀਂ ਉੱਥੇ ਜਾ ਕੇ ਕਰ ਸਕਦੇ ਹਾਂ? ਕਿ ਗੁਰੂ ਸਾਹਿਬ ਦੇ ਪ੍ਰਕਾਸ਼ ਅਸੀਂ ਉੱਥੇ ਕਰ ਸਕਦੇ ਹਾਂ?
ਤੁਹਾਨੂੰ ਲੱਗਦਾ ਜੀ ਕਰਨ ਦੇਣਗੇ ਜਾਂ ਨਹੀਂ? ਤੁਹਾਨੂੰ ਕੀ ਲੱਗਦਾ, ਕਰਨ ਦੇਣਗੇ ਜਾਂ ਨਹੀਂ?
ਮੈਂ ਨਹੀਂ ਮੰਨਦਾ, ਮੈਂ ਬਿਲਕੁਲ ਨਹੀਂ ਮੰਨਦਾ ਹੈਗਾ। ਮੈਂ ਇਹ ਗੱਲ ਕਹਿਣਾ ਚਾਹੁੰਦਾ ਹੈਗਾ ਕਿ ਕੋਈ ਵੀਰ ਪਹਿਲ ਕਰੇ, ਕੋਈ ਵੀਰ ਜਿਹੜਾ ਹੈਗਾ ਉਹ ਜਾ ਕੇ ਗੁਰੂ ਸਾਹਿਬ ਦੇ ਪ੍ਰਕਾਸ਼ ਕਰਵਾ ਦੇ, ਕੋਈ ਗੁਰੂ ਸਾਹਿਬ ਦੇ ਜਾ ਕੇ ਅਖੰਡ ਪਾਠ ਸਾਹਿਬ ਦੇ ਭੋਗ ਲਗਵਾ ਦੇਣ, ਉੱਥੇ ਜਾ ਕੇ ਜਪਜੀ ਸਾਹਿਬ ਦਾ ਪਾਠ ਕਰਵਾ ਦੇਣ, ਕੁਛ ਨਾ ਕੁਛ ਤਾਂ ਕਰਨ, ਜਾਣੀ ਕਿ ਵੀ ਇਹ ਇੱਕ ਵਨ ਸਾਈਡਡ ਜਿਹੜਾ ਸਾਡਾ ਬੜੀ ਅਟੈਚਮੈਂਟ ਬਣੀ।
ਭਾਈਚਾਰਕ ਸਾਂਝ ਦਾ ਫੇਰ ਹੀ ਪਤਾ ਲੱਗੇਗਾ ਨਾ ਸਲਾਰੀਆ ਸਾਹਿਬ, ਜੇਕਰ ਇੱਕ ਤਰਫਾ ਮੁਹੱਬਤ ਨਹੀਂ ਹੋਣੀ ਚਾਹੀਦੀ, ਪਤਾ ਚੱਲੇ ਦੋਨੋਂ ਪਾਸੇ ਮੁਹੱਬਤ ਹੈਗੀ ਹੈ। ਪਰ ਇੱਥੇ ਸਵਾਲ ਇਹ ਉੱਠ ਰਿਹਾ ਹੈ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਨਮਾਜ਼ ਅਦਾ ਹੋ ਰਹੀ ਹੈ, ਅਜ਼ਾਨ ਹੋ ਰਹੀ ਹੈ, ਕਿ ਜੇਕਰ ਇਸੇ ਹੀ ਗੁਰਦੁਆਰਾ ਸਾਹਿਬ ਦੇ ਅੰਦਰ ਇਸੇ ਤਰ੍ਹਾਂ ਮਹਾਰਾਜ ਦੀ ਪ੍ਰਕਾਸ਼ ਦੇ ਵਿੱਚ, ਹਜ਼ੂਰੀ ਦੇ ਵਿੱਚ ਇੱਕ ਪਾਸੇ ਕੀਰਤਨੀ ਸਿੰਘ ਜਿਹੜੇ ਕੀਰਤਨੀ ਕਰ ਰਹੇ ਨੇ ਉਹਨਾਂ ਨੂੰ ਸਾਈਡ ਤੇ ਬਿਠਾ ਕੇ ਜੇਕਰ ਕੋਈ ਪੰਡਤ ਜੀ, ਪੁਜਾਰੀ ਜੀ ਜਾਂ ਫਿਰ ਕੋਈ ਮਹੰਤ ਜੀ ਇੱਥੇ ਬੈਠ ਕੇ ਕਥਾ ਕਰਨ ਦੇਣ ਦੀ ਇਜਾਜ਼ਤ ਸਿੱਖ ਸਮਾਜ ਦਿੰਦਾ, ਕੀ ਕਿਸੇ ਪਾਦਰੀ ਨੂੰ ਇਸੇ ਤਰ੍ਹਾਂ ਗੁਰਦੁਆਰੇ ਦੇ ਵਿੱਚ ਬੈਠ ਕੇ ਉੱਥੋਂ ਆਪਣਾ ਪ੍ਰਚਾਰ ਕਰਨ ਦੀ ਇਜਾਜ਼ਤ ਦਿੰਦਾ? ਜੇ ਇਹਨਾਂ ਨੂੰ ਇਜਾਜ਼ਤ ਨਹੀਂ ਦਿੰਦਾ ਤਾਂ ਫਿਰ ਇਸ ਮੁਸਲਮਾਨ ਵੀਰ ਨੂੰ ਇਜਾਜ਼ਤ ਕਿੱਦਾਂ ਦੇ ਰਹੇ ਆ? ਇਹਦੇ ਪਿੱਛੇ ਮਕਸਦ ਕੀ ਹੈ, ਮਨਸ਼ਾ ਕੀ ਹੈ? ਦਬਾਅ ਹੈ, ਡਰ ਹੈ, ਖੌਫ ਹੈ ਜਾਂ ਕੋਈ ਸਮਝੌਤਾ ਹੈ?
ਖੌਫ ਹੈ। ਮੈਂ ਸਿੱਧੀ ਗੱਲ ਕਹਿ ਸਕਦਾ ਕਿ ਇਹ ਖੌਫ ਹੈ।
ਖੌਫ ਹੈ?
ਬਿਲਕੁਲ ਖੌਫ ਹੈ।
ਕੀ ਖੌਫ ਹੈ? ਕੀ ਖੌਫ ਹੈ ਜੀ?
ਇਹ ਖੌਫ ਇਹੀ ਹੈਗਾ ਕਿ ਦੇਖੋ, ਜਿਸ ਤਰ੍ਹਾਂ ਹੁਣ ਤੁਸੀਂ ਇਹ ਚੀਜ਼ ਨੂੰ ਸੋਚੋ ਕਿ ਇੱਕ ਸਾਡਾ ਨਾਲ ਪੜੋਸੀ ਮੁਲਕ ਹੈਗਾ ਬੰਗਲਾਦੇਸ਼। ਮੈਂ ਥੋੜੇ ਦਿਨ ਪਹਿਲਾਂ ਬੰਗਲਾਦੇਸ਼ ਗਿਆ ਸੀ, ਉੱਥੇ ਸਾਡੇ 1971 ਨੂੰ ਬੰਗਲਾਦੇਸ਼ ਆਜ਼ਾਦ ਹੋਇਆ ਸੀ ਤੇ ਉੱਥੇ 32 ਗੁਰਦੁਆਰੇ ਸਨ।
ਜੀ
ਅੱਜ 32 ਗੁਰਦੁਆਰਿਆਂ ਚੋਂ ਕਿੰਨੇ ਰਹਿ ਗਏ? 5 ਗੁਰਦੁਆਰੇ। ਕੀ ਕਦੀ ਸਾਡੀਆਂ ਧਾਰਮਿਕ ਜਥੇਬੰਦੀਆਂ ਨੇ, SGPC ਨੇ, ਅਕਾਲ ਤਖਤ ਸਾਹਿਬ ਤੋਂ ਕੋਈ ਹੁਕਮ ਫਰਮਾਨ ਹੋਇਆ ਕਿ ਉਹਨਾਂ ਗੁਰਦੁਆਰਿਆਂ ਦੀ ਸਾਰ ਲਈ ਜਾਵੇ, ਜਿੱਥੇ ਸਾਡੇ ਗੁਰੂਆਂ ਪੀਰਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਤੱਕ, ਜਿਨ੍ਹਾਂ ਨੇ 1.5 ਤੋਂ 1.75 ਸਾਲ ਜਾ ਕੇ ਉੱਥੇ ਭਗਤੀ ਕੀਤੀ, ਉਹਨਾਂ ਲੋਕਾਂ ਦੇ ਵਿੱਚ ਰਹੇ ਜਾ ਕੇ, ਔਰ ਅੱਜ ਉਹਨਾਂ ਗੁਰਦੁਆਰਿਆਂ ਦੀ ਕਿਸੇ ਨੇ ਹਾਲਤ ਨੂੰ ਜਾ ਕੇ ਵੇਖਿਆ? ਤੁਸੀਂ ਇਹ ਚੀਜ਼ ਨੂੰ ਸੋਚੋ ਕਿ ਜੇ ਸਾਡੇ ਇਹ ਵੀਰ ਇੰਨੀ ਧਰਮ ਨਿਰਪੱਖਤਾ ਦੀਆਂ ਗੱਲਾਂ ਕਰਦੇ ਹੈਗੇ ਆ, ਫਿਰ ਉਹ ਗੁਰਦੁਆਰੇ ਕਿੱਥੇ ਗਏ? 27 ਗੁਰਦੁਆਰੇ ਕਿੱਥੇ ਗਏ? ਅਫਗਾਨਿਸਤਾਨ ਦੇ ਗੁਰਦੁਆਰੇ ਕਿੱਥੇ ਗਏ?
ਅੱਛਾ ਜੀ, ਪਾਕਿਸਤਾਨ ਦੇ ਵਿੱਚ ਤਾਂ ਇਹ ਗੁਰਦੁਆਰਾ ਸਾਹਿਬ ਦੀ ਘਟਨਾ ਤੇ ਅਫਗਾਨਿਸਤਾਨ ਦੇ ਵਿੱਚ ਵੀ ਗੁਰਦੁਆਰੇ ਜਿਹੜੇ ਨੇ ਉਹ ਢਹਿ ਢੇਰੀ ਕਰ ਦਿੱਤੇ ਜੇ, ਉਹਨਾਂ ਦੇ ਨਾਮੋ ਨਿਸ਼ਾਨ ਮਿਟਾਏ ਜਾ ਚੁੱਕੇ ਨੇ।
ਇੱਕ ਸੋਚਣ ਵਾਲੀ ਗੱਲ ਹੈ ਇੱਕ ਮੈਂ ਇਹ ਗੱਲ ਕਹਿ ਰਿਹਾ ਹੈਗਾ ਕਿ ਦੇਖੋ, ਅਫਗਾਨਿਸਤਾਨ, ਪਾਕਿਸਤਾਨ, ਬੰਗਲਾਦੇਸ਼ ਇਹ ਇੱਕ ਭਾਰਤ ਦਾ ਹਿੱਸਾ ਸੀ। ਔਰ ਦੂਸਰੀ ਗੱਲ ਮੈਂ ਇਹ ਉਹਨਾਂ ਵੀਰਾਂ ਨੂੰ ਕਹਿਣਾ ਚਾਹੁੰਦਾ ਹੈਗਾ ਕਿ ਜਿਨ੍ਹਾਂ ਨੂੰ ਬਹੁਤ ਸ਼ੌਕ ਹੈਗਾ, ਜਿਹੜੇ ਆਪਣੇ ਆਪ ਨੂੰ ਗੁਲਾਮ ਮੰਨਦੇ ਆ ਕਿ ਅਸੀਂ ਜੀ ਗੁਲਾਮ ਆ। ਉਹ ਭਾਈ ਜੀ, ਅਸੀਂ ਗੁਲਾਮ ਆ ਤੇ ਸਾਡੇ ਅੱਜ ਵੀ ਵੀਰ ਉਹ ਸਰਹੱਦਾਂ ਦੇ ਉੱਤੇ ਹਿੱਕ ਤਾਣ ਕੇ ਉਸ ਦੇਸ਼ ਦੀ ਸੇਵਾਵਾਂ ਦੇ ਰਹੇ ਆ ਔਰ ਉਸ ਦੇਸ਼ ਦੇ ਨਾਲ ਖੜੇ ਆ। ਅੱਜ ਵੀ ਤਿਰੰਗੇ ਦੇ ਵਿੱਚ ਲਿਪਟ ਕੇ ਆ ਰਹੇ ਹੈਗੇ ਆ। ਆਮ ਜਿਹੜਾ ਹੈਗਾ ਉਹ ਆਪਣੇ ਦੇਸ਼ ਦੇ ਲਈ ਇਹ ਆਜ਼ਾਦੀ, ਇਸ ਮੁਲਕ ਨੂੰ ਆਜ਼ਾਦ ਕਰਾਇਆ ਸੀ ਸਭ ਤੋਂ ਜ਼ਿਆਦਾ। ਮੈਂ ਪਹਿਲਾਂ ਵੀ ਇਹ ਜ਼ਿਕਰ ਕਰਦਾ ਹਾਂ ਕਿ ਸਭ ਤੋਂ ਜ਼ਿਆਦਾ ਅਗਰ ਸਹਿਯੋਗ ਦਿੱਤਾ, ਇਸ ਦੇਸ਼ ਨੂੰ ਆਜ਼ਾਦ ਕੀਤਾ ਤੇ ਉਹ ਪੰਜਾਬੀਆਂ ਨੇ ਕੀਤਾ ਸੀਗਾ। ਆਪਣੇ ਆਪ ਨੂੰ ਗੁਲਾਮੀ ਜਿਹੜੀ ਮਾਨਸਿਕਤਾ ਤੋਂ ਬਾਹਰ ਨਿਕਲ
ਬਿਲਕੁਲ। ਮੈਨੂੰ ਬੰਗਲਾਦੇਸ਼ ਦੇ ਗੁਰਦੁਆਰਿਆਂ ਦੀ ਕੰਡੀਸ਼ਨ ਦੱਸਿਓ ਸਲਾਰੀਆ ਸਾਹਿਬ। ਉਹ ਜਿਹੜੇ ਤੁਸੀਂ ਗੁਰਦੁਆਰਿਆਂ ਦੀ ਗਿਣਤੀ ਦੱਸੀ ਹੈ, ਕੀ ਗੁਰਦੁਆਰਾ ਸਾਹਿਬ ਦੇ ਨਾਮੋ ਨਿਸ਼ਾਨ ਉਹਨਾਂ ਮਿਟਾ ਦਿੱਤੇ ਨੇ, ਖਤਮ ਕਰ ਦਿੱਤੇ ਨੇ ਜਾਂ ਹੈਗੇ ਕੋਈ ਗੁਰਦੁਆਰਾ?
ਉਹ ਭਾਈ ਜੀ, ਉੱਥੇ ਗੁਰਦੁਆਰੇ ਦੀ ਤੁਸੀਂ ਗੱਲ ਕਰ ਰਹੇ ਹੋ, ਗੁਰਦੁਆਰੇ ਦੇ ਵਿੱਚ ਉੱਥੇ ਕੋਈ ਝੌਰ ਦੇਣ ਵਾਲਾ ਕੋਈ ਨਹੀਂ ਹੈਗਾ। ਕੋਈ ਸਿੱਖ ਵੀਰ ਸਾਡਾ ਉੱਥੇ ਕੋਈ ਪਾਠੀ ਜਿਹੜਾ ਹੈਗਾ ਵੀ ਉਹ ਗੁਰੂ ਸਾਹਿਬ ਦੇ ਪ੍ਰਕਾਸ਼ ਕਰਨ ਵਾਲਾ ਨਹੀਂ ਹੈਗਾ। ਉੱਥੇ ਜਿਨ੍ਹਾਂ ਨੂੰ ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਸਦੇ ਹਾਂ, ਸਨਾਤਨ ਧਰਮ ਦੇ ਲੋਕਾਂ ਨੂੰ, ਹਿੰਦੂਆਂ ਨੂੰ, ਵੀਰਾਂ ਨੂੰ, ਉਹਨਾਂ ਦੇ ਜਿਹੜੇ ਵੀਰ ਆ ਉਹ ਜਾ ਕੇ ਉੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਕਰ ਰਹੇ ਹੈਗੇ। ਸੋ ਮੈਂ ਇਹ ਗੱਲ ਕਹਿਣਾ ਚਾਹੁੰਦਾ ਹੈਗਾ ਕਿ ਥੋੜ੍ਹੀ ਜਿਹੀ ਉਸ ਮਾਨਸਿਕਤਾ ਤੋਂ ਉੱਪਰ ਉੱਠੋ। ਅਸੀਂ ਖਾਲਿਸਤਾਨ ਤੇ ਮੰਗਦੇ ਹਾਂ, ਲੇਕਿਨ ਖਾਲਿਸਤਾਨ ਜੇ ਮੰਗਣਾ ਹੈ ਤੇ ਫਿਰ ਉਸ ਖਾਲਿਸਤਾਨ ਦੇ ਵਿੱਚ ਜਿਹੜਾ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਦਾ, ਕੀ ਇਹ ਫਿਰ ਪਾਕਿਸਤਾਨ, ਅਫਗਾਨਿਸਤਾਨ, ਬੰਗਲਾਦੇਸ਼ ਉਹਦੇ ਵਿੱਚ ਨਹੀਂ ਹੈਗਾ? ਜੇ ਕੋਈ ਬੰਦਾ ਇੱਕ ਮਕਾਨ ਵੀ ਬਣਾਉਂਦਾ ਹੈਗਾ ਤੇ ਉਹ ਮਕਾਨ ਦੀ ਜਿਹੜੀ ਆ ਉਹ ਕੋਈ ਨਕਸ਼ਾ ਬਣਾਉਂਦਾ ਕਿ ਅਸੀਂ ਖਾਲਿਸਤਾਨ ਅਗਰ ਚਾਹੀਦਾ ਸਾਨੂੰ, ਤੇ ਅੱਜ ਤੱਕ ਅਸੀਂ ਕੋਈ ਨਕਸ਼ਾ ਬਣਾਇਆ? ਸੋ ਇਹਨਾਂ ਮਤਲਬ ਕਿ ਭੋਲੇ ਭਾਲੇ ਲੋਕਾਂ ਨੂੰ, ਪੰਜਾਬ ਦਿਆਂ ਨੂੰ ਇਸੇ ਕਰਕੇ ਗੁੰਮਰਾਹ ਕਰ ਕਰਕੇ ਦਿੱਲੀ ਤੋਂ ਲੈ ਕੇ ਸਿਮਲੇ ਦੀਆਂ ਪਹਾੜੀਆਂ ਤੱਕ ਇੱਕ ਪੰਜਾਬ ਸੀਗਾ ਜਿਹੜਾ ਉਹ ਪੰਜਾਬ ਅੱਜ ਛੋਟੀ ਜਿਹੀ ਡੱਬੀ ਬਣ ਕੇ ਰਹਿ ਗਿਆ। ਜੇ ਇਹੋ ਹੀ ਆਦਤਾਂ ਰਹੀਆਂ, ਆਉਣ ਵਾਲੇ ਬੱਚਿਆਂ ਨੂੰ ਇੱਕ ਇਤਿਹਾਸ ਦੇ ਵਿੱਚ ਪੜ੍ਹਨਾ ਪਿਆ ਕਰੇਗਾ ਕਿ ਕੋਈ ਪੰਜਾਬ ਹੁੰਦਾ ਸੀਗਾ। ਸਮਝੇ ਮੇਰੀ ਗੱਲ?
ਜੀ, ਇਹ ਨੌਬਤ ਨਹੀਂ ਆਏਗੀ ਸਲਾਰੀਆ ਸਾਹਿਬ, ਤੁਸੀਂ ਪੰਜਾਬੀ ਹੋ, ਤੁਹਾਨੂੰ ਵੀ ਪਤਾ ਹੈ।
ਸੋ ਇਹ ਅਜੇ ਵੀ
ਇੱਥੇ ਉਦੋਂ ਵੀ ਜਦੋਂ ਕਹਿ ਦਿੱਤਾ ਸੀ ਨਾ ਸਿੱਖ ਕੌਮ ਬਿਲਕੁਲ ਹੀ ਖਤਮ ਹੋ ਗਈ ਹੈ, ਪੰਜਾਬ ਦੀ ਗੱਲ ਕਰ ਰਹੇ ਹੋ ਤੁਸੀਂ, ਤਾਂ ਉਹ ਤਾਂ ਦੋ ਇੱਕ ਜਿਹੜੇ ਸਿੰਘ ਸੀਗੇ ਨਾ, ਬੋਤਾ ਸਿੰਘ ਤੇ ਗਰਜਾ ਸਿੰਘ, ਦੋਨਾਂ ਜਾਣਿਆਂ ਨੇ ਹੀ ਟੈਕਸ ਲੈ ਲਿਆ ਸੀ। ਸੋ ਇਹ ਕੌਮ ਹੈ ਨਾ ਜਿਹੜੀ ਤੁਹਾਡੇ ਵਰਗੇ ਯੋਧੇ ਜਦ ਤੱਕ ਹੈਗੇ ਨੇ, ਪਰਵਾਹ ਨਾ ਕਰੋ। ਹੁਣ ਤਾਂ ਇਹ ਕੌਮ, ਪੰਜਾਬ ਦੀ ਗੱਲ ਨਾ ਨਾ ਕਰੋ, ਕੋਈ ਐਸਾ ਮੁਲਕ ਦੱਸੋ ਜਿੱਥੇ ਸਿੱਖ ਨਹੀਂ ਹੈਗੇ। ਸੋ ਸਿੱਖਾਂ ਦਾ ਇਸ ਵੇਲੇ ਪੰਜਾਬੀਆਂ ਦਾ ਵਿਸਥਾਰ ਹੈ ਨਾ ਜਿਹੜਾ ਪੂਰੇ ਵਿਸ਼ਵ ਦੇ ਵਿੱਚ ਹੈ, ਇਸ ਕਰਕੇ ਇਹ ਚਿੰਤਾ ਛੱਡ ਦਿਓ। ਹੁਣ ਅਗਲੀ ਗੱਲ ਆਪਾਂ ਜਿਹੜੀ ਕਰੀਏ, ਜਿਹੜਾ ਗੁਰਦੁਆਰਿਆਂ ਦਾ ਜ਼ਿਕਰ ਹੈ ਨਾ, ਹੁਣ ਗੁਰਦੁਆਰਿਆਂ ਦੇ ਵਿੱਚ ਇਹਨਾਂ ਲੋਕਾਂ ਨੇ ਨਮਾਜ਼ ਅਦਾ ਸ਼ੁਰੂ ਕਰ ਦਿੱਤੀ। ਕੱਲ੍ਹ ਨੂੰ ਕਹਿਣਗੇ ਬਈ ਹੁਣ ਤੁਸੀਂ ਧਰਮ ਪਰਿਵਰਤਨ ਕਰ ਲਓ, ਆ ਜਾਓ, ਛੱਡੋ ਪਰੇ ਗੁਰਦੁਆਰੇ ਤੋਂ, ਕੀ ਕਰਨਾ ਤੁਸੀਂ। ਕੱਲ੍ਹ ਨੂੰ ਇਹ ਵੀ ਦਬਾਅ ਬਣਾ ਸਕਦੇ ਨੇ। ਫਿਰ ਕਹਿਣਗੇ ਹੁਣ ਤੁਸੀਂ ਮੁਸਲਮਾਨ ਬਣੋ, ਜੇ ਨਹੀਂ ਬਣੋਗੇ ਤਾਂ ਫਿਰ ਤੁਸੀਂ ਖੌਫ ਦਾ ਜ਼ਿਕਰ ਕੀਤਾ, ਫਿਰ ਤੇ ਧੱਕੇ ਨਾਲ ਕਰਾ ਲਾਂਗੇ।
ਸੋ ਇਹ ਆਉਣ ਵਾਲਾ ਡਰ, ਇਹ ਜਿਹੜਾ ਖੌਫ ਹੈ, ਉਹਦੇ ਬਾਰੇ ਦੱਸਿਓ ਜਰਾ ਵੀ ਇਹ ਜਿਹੜਾ ਗੁਰਦੁਆਰਿਆਂ ਦੀ ਘੁਸਪੈਠ ਹੋਈ ਹੈ ਮੁਸਲਮਾਨਾਂ ਦੀ, ਇਹ ਕਿੱਦਾਂ ਰੁਕੇਗੀ?
ਮੇਰੇ ਵੀਰ, ਅਸੀਂ ਲੋਕੀ ਖੁਦ ਉਹਨਾਂ ਨੂੰ ਬੁਲਾ ਰਹੇ ਹਾਂ, ਖੁਦ ਉਹਨਾਂ ਨੂੰ ਬਿਠਾ ਕੇ ਅਸੀਂ ਲੰਗਰ ਛਕਾ ਰਹੇ ਹਾਂ, ਖੁਦ ਉਹਨਾਂ ਨੂੰ ਅਸੀਂ ਨਮਾਜ਼ਾਂ ਪੜ੍ਹਾ ਰਹੇ ਹਾਂ। ਉਹ ਕਿਹੜੇ ਧੱਕੇ ਨਾਲ ਅੰਦਰ ਆ ਕੇ ਵੜਨ ਡੇ ਆ? ਸਾਡੇ ਲੋਕੀ ਵਾੜਨ ਡੇ ਉਹਨਾਂ ਨੂੰ। ਸਾਡੇ ਲੋਕੀ ਯਾਨੀ ਕਿ ਕਹਿੰਦੇ ਕਿ ਅਸੀਂ ਭਾਈਚਾਰਕ ਸਾਂਝ ਨੂੰ ਵਧਾ ਰਹੇ ਹਾਂ, ਵਧਾਓ। ਫਿਰ ਜੇ ਤੁਸੀਂ ਕਹਿ ਦਿੱਤਾ ਕਾਹਦੀ ਕਰਨ ਡੇ ਆਪਾਂ, ਤੇ ਫਿਰ ਸਾਡੀਆਂ ਚੀਕਾਂ ਕਿਉਂ ਨਿਕਲੀਆਂ ਪਈਆਂ ਹੈਗੀ? ਅਸੀਂ ਕਿਉਂ ਫਿਰ ਫਿਕਰਮੰਦ ਹੈਗੇ? ਉਹ ਤੇ ਸਾਡੇ ਵੀਰ ਹੈ, ਫਿਰ ਰਹਿਣ ਦਿਓ ਉਹਨਾਂ ਨੂੰ, ਫਿਰਨ ਦੋ ਫਿਰ ਜਿੱਥੇ ਫਿਰਦੇ ਹੈਗੇ ਆ। ਯਾਨੀ ਕਿ
ਇਹ ਵੀਡੀਓ ਸਲਾਰੀਆ ਸਾਹਿਬ ਦੱਸਦੇ ਇੱਕ ਮਹੀਨਾ ਪਹਿਲੀ ਹੈ, ਪੁਰਾਣੀ ਹੈ, ਇੱਕ ਮਹੀਨਾ ਪੁਰਾਣੀ।
ਇਹ ਇੱਕ ਮਹੀਨੇ ਤੋਂ ਪੁਰਾਣੀ ਇਹ ਵੀਡੀਓ ਹੈਗੀ ਆ। ਇਹ ਖੁਦ ਉਸ ਜਿਹੜਾ ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਹੈਗਾ, ਉਸ ਦੇ ਪ੍ਰਧਾਨ ਨੇ ਉਹਨਾਂ ਲੋਕਾਂ ਨੂੰ ਖੁਦ ਨੂੰ ਬੁਲਾ ਕੇ ਉੱਥੇ ਮਤਲਬ ਕਿ ਵੀ ਇਹ ਜੋ ਵੀ ਹੈ ਇਹ ਐਕਟੀਵਿਟੀ ਕਰਵਾਈ ਹੈਗੀ ਆ। ਉਹ ਧੱਕੇ ਨਾਲ ਨਹੀਂ ਵੜੇ ਹੈਗੇ। ਅੱਜ ਮੈਂ ਤੁਹਾਨੂੰ ਇੱਕ ਗੱਲ ਛੋਟੀ ਜਿਹੀ ਦੱਸਦਾ ਵੀ ਇੱਕ ਰਾਗੀ ਨੇ ਇੱਕ ਕਿਤੇ ਸ੍ਰੀ ਕ੍ਰਿਸ਼ਨ ਮਹਾਰਾਜ ਦੇ ਕੋਈ ਖੁਸ਼ੀ ਦੇ ਵਿੱਚ ਸ਼ਬਦ ਗਾਤਾ। ਇਹ ਕੁਝ ਜਥੇਬੰਦੀਆਂ ਨੇ ਜਿੰਨਾ ਚਿਰ ਉਸ ਵੀਰ ਨੇ ਮਾਫੀ ਨਹੀਂ ਮੰਗੀ ਤੇ ਕਹਿੰਦਾ ਕਿ ਇਹਨਾਂ ਦੀ ਰੋਟੀ ਗਲੇ ਦੇ ਥੱਲੇ ਨਹੀਂ ਉਤਰਨੀ ਹੈਗੀ ਕਿ ਯਾਰ ਇਸ ਬੰਦੇ ਨੇ ਕ੍ਰਿਸ਼ਨ ਨੂੰ ਕਿਉਂ ਕਹਿ ਤਾ।
ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨਹੀਂ ਨੱਚਦਾ।
ਫਿਰ ਤੁਸੀਂ ਇਹ ਚੀਜ਼ ਨੂੰ ਸੋਚੋ ਕਿ ਇੰਨੀ ਨਫ਼ਰਤ, ਉਹ ਭਾਈ ਰੱਬ ਦੇ ਪਿਆਰਿਓ, ਇੱਕ ਚੀਜ਼ ਨੂੰ ਆਹ ਕਿਉਂ ਨਹੀਂ ਸੋਚਦੇ ਹੈਗੇ ਤੁਸੀਂ ਕਿ ਇਹ ਜਿਹੜਾ ਸਨਾਤਨ ਧਰਮ ਸੀਗਾ, ਇਸ ਸਨਾਤਨ ਦੇ ਵਿੱਚੋਂ ਹੀ ਤੇ ਇੱਕ ਇਹ ਸਿੱਖ ਕੌਮ ਦੀ ਫੁਲਵਾਰੀ ਜਿਹੜੀ ਆ ਉਹ ਅੱਜ ਮਾਲਕ ਨੇ ਪੂਰੀ ਦੁਨੀਆ 'ਚ ਵਿਛਾਈ ਆ, ਉਹ ਸੋਚ ਉੱਥੋਂ ਤੱਕ ਪਹੁੰਚੀ ਆ। ਉਹ ਤੁਸੀਂ ਖੰਡੇ ਬਾਟੇ ਨੂੰ ਤੇ ਤੁਸੀਂ ਇਕੱਠਾ ਨਹੀਂ ਕਰਕੇ ਸਕਦੇ, ਖੰਡੇ ਬਾਟੇ ਦੀ ਪੌਲ ਨੂੰ ਤੁਸੀਂ ਵੱਖ-ਵੱਖ ਧਰਮਾਂ 'ਚ ਵੰਡਤਾ, ਧਰਮਾਂ ਦੇ ਨਾਮ ਤੇ ਵੱਖਰੇ ਵੱਖਰੇ ਆਪਾਂ ਗੁਰਦੁਆਰੇ ਬਣਾਤੇ। ਅਸੀਂ ਭਾਲਣ ਚੁਰੇ ਆ। ਕੋਈ ਪੰਜਾਬ ਦੇ ਵਿੱਚ ਕੋਈ ਗੱਲ ਕਹਿ ਰਿਹਾ ਹੈਗਾ ਜੀ ਕਿ ਸਾਨੂੰ ਖਾਲਿਸਤਾਨ ਚਾਹੀਦਾ, ਕੋਈ ਬਾਹਰ ਬੈਠਾ ਕੋਈ ਖਾਲਿਸਤਾਨ ਚਾਹੀਦਾ। ਉਹ ਭਾਈ ਖਾਲਿਸਤਾਨ ਮੈਂ ਕਹਿੰਦਾ ਕਿ ਲੈਣਾ ਚਾਹੀਦਾ, ਮੈਂ ਤੁਹਾਡੇ ਨਾਲ ਅੱਗੇ ਹੋ ਕੇ ਚੱਲਦਾ। ਪਹਿਲਾਂ ਖਾਲਿਸਤਾਨ ਦੇ ਲਈ ਬਣਾਉਣ ਵਾਸਤੇ ਕੋਈ ਨਕਸ਼ਾ ਤੇ ਦੱਸੋ ਕਿ ਸਾਡਾ ਖਾਲਿਸਤਾਨ ਹੈਗਾ ਕਿੱਥੇ।
ਜੀ ਬਿਲਕੁਲ ਸਲਾਰੀਆ ਸਾਹਿਬ, ਅਸੀਂ ਆਪਣੇ ਹੁਣ ਦਰਸ਼ਕਾਂ ਨੂੰ ਇਹ ਜ਼ਰੂਰ ਦੱਸੀਏ, ਜਿਹੜੀ ਵੀਡੀਓ ਕੁਝ ਕੁ ਸੈਕਿੰਡਾਂ ਦੀ ਵੀਡੀਓ ਹੈ, ਇਸ ਵੀਡੀਓ ਦੇ ਵਿੱਚ ਤੁਹਾਨੂੰ ਦਰਸ਼ਕੋ ਕੁਝ ਸਮਝ ਆਈ, ਪਤਾ ਚੱਲਿਆ ਕੁਝ, ਅੱਖਾਂ ਖੁੱਲੀਆਂ, ਭਾਈਚਾਰਕ ਸਾਂਝ ਕਿੱਦਾਂ ਨਿਭਾ ਰਹੇ ਨੇ ਸਾਡੇ ਸਿੱਖ ਸਮਾਜ ਦੇ ਲੋਕ, ਕੁਝ ਹੋਸ਼ ਆਈ ਜੇ। ਤੇ ਫਿਰ ਭਾਈਚਾਰਕ ਸਾਂਝ ਜੇ ਨਿਭਾਉਣੀ ਹੈ ਤਾਂ ਫਿਰ ਕਿਸੇ ਇੱਕੋ ਧਰਮ ਦੇ ਲਈ ਕਿਉਂ? ਫਿਰ ਸਾਰੇ ਧਰਮਾਂ ਨਾਲ ਨਿਭਾਓ ਨਾ, ਫਿਰ ਇੱਕ ਨਾਲ ਕਿਉਂ ਕਰ ਰਹੇ ਹੋ? ਤਾਂ ਸਵਾਲ ਇੱਥੇ ਇਹ ਉੱਠ ਰਿਹਾ ਹੈ ਕਿ ਕੀਰਤਨ ਚੱਲ ਰਿਹਾ ਸੀ, ਕੀਰਤਨ ਚੱਲਦੇ ਹੋਏ ਨੂੰ ਰੁਕਵਾ ਦਿੱਤਾ ਗਿਆ। ਇੱਕ ਪਾਸੇ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਉਸ ਪ੍ਰਕਾਸ਼ ਦੀ ਹਜ਼ੂਰੀ ਦੇ ਵਿੱਚ, ਮਹਾਰਾਜ ਦੀ ਹਜ਼ੂਰੀ ਦੇ ਵਿੱਚ ਮਾਈਕ ਫੜ ਲੈਂਦੇ ਨੇ ਇੱਕ ਮੁਸਲਮਾਨ ਵੀਰ, ਮਾਈਕ ਫੜ ਕੇ ਤੇ ਅਜ਼ਾਨ ਦੇਣੀ ਸ਼ੁਰੂ ਕਰ ਦਿੰਦੇ ਨੇ। ਤੁਸੀਂ ਹੈਰਾਨ ਹੋਵੋਗੇ ਕਿ ਕੀਰਤਨ ਨੂੰ ਰੋਕ ਕੇ ਅਜ਼ਾਨ ਦੇ ਦਿੱਤੀ ਗਈ ਤੇ ਅਜ਼ਾਨ ਤੋਂ ਬਾਅਦ ਉਨੀ ਇੱਕ ਵੀਡੀਓ ਜਿਹੜੀ ਹੈ, ਜਿਹੜੀ ਅਸੀਂ ਤੁਹਾਡੇ ਤੱਕ ਲੈ ਕੇ ਆਏ, ਉਹਦੀ ਸੱਚਾਈ ਜਾਣਨ ਦੇ ਲਈ ਅਸੀਂ ਸਲਾਰੀਆ ਸਾਹਿਬ ਦੀ ਮਦਦ ਲਈ ਔਰ ਇਹਨਾਂ ਨੇ ਬਲੋਚਿਸਤਾਨ ਕੋਇਟਾ ਤੋਂ ਆਪਣੇ ਸਾਥੀਆਂ ਤੋਂ ਸਾਰੀ ਇਨਫੋਰਮੇਸ਼ਨ ਇਕੱਠੀ ਕਰਕੇ ਅਸੀਂ ਇਹ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਸਵਾਲ ਬਹੁਤ ਵੱਡਾ ਹੈ ਕਿ ਭਾਈਚਾਰਕ ਸਾਂਝ ਦੇ ਚੱਕਰ ਦੇ ਵਿੱਚ ਅੱਖਾਂ ਤੇ ਪੱਟੀ ਬੰਨ੍ਹ ਕੇ ਤੁਸੀਂ ਕਿਹੜੇ ਰਾਹੇ ਪੈ ਗਏ ਹੋ? SGPC ਚੁੱਪ ਕਿਉਂ ਹੈ? ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨ ਚੁੱਪ ਕਿਉਂ ਨੇ? ਇਹ ਜਸਬੀਰ ਸਿੰਘ ਨੂੰ ਕਿਉਂ ਨਹੀਂ ਬੁਲਾਇਆ ਜਾ ਸਕਦਾ? ਇਹ ਦੁਨੀਆ ਦੇ ਕਿਸੇ ਵੀ ਕੋਨੇ 'ਚ ਵਸਦਾ ਕੋਈ ਵੀ ਸਿੱਖ ਅਗਰ ਕੋਈ ਨਰਾਦਰ ਕਰਨ ਦੇ ਵਿੱਚ ਹੱਥ ਉਹਦਾ ਆਉਂਦਾ ਹੈ, ਨਜ਼ਰ ਆਉਂਦਾ ਹੈ, ਤੇ ਉਹਦੇ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪਰ ਇਸ ਮੌਕੇ ਜੋ ਹਾਲਾਤ ਨੇ, ਅਸੀਂ ਇਹ ਨਹੀਂ ਕਹਿੰਦੇ ਕਿ ਸਾਰੇ ਮੁਸਲਮਾਨ ਵੀਰ ਸ਼ਰਾਰਤੀ ਹੁੰਦੇ, ਸਾਰੇ ਮੁਸਲਮਾਨ ਵੀਰ ਮਾੜੇ ਹੁੰਦੇ ਨੇ। ਬਹੁਤ ਸਾਰੇ ਚੰਗੇ ਮੁਸਲਮਾਨ ਵੀਰ ਵੀ ਹੁੰਦੇ, ਸਤਿਕਾਰ ਕਰਨ ਵਾਲੇ ਵੀ ਹੁੰਦੇ ਨੇ, ਬਾਣੀ ਦੇ ਨਾਲ ਤੇ ਬਾਣੀ ਨਾਲ ਜੁੜੇ ਲੋਕ ਵੀ ਨੇ, ਸੇਵਾ ਕਰਨ ਵਾਲੇ ਵੀ ਹੈਗੇ ਨੇ। ਪਰ ਉੱਥੇ ਕੁਝ ਲੋਕ ਐਸੇ ਵੀ ਹੈਗੇ ਨੇ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਕੱਟੜਤਾ ਕੁੱਟ-ਕੁੱਟ ਕੇ ਭਰੀ ਹੋਈ ਹੈ। ਉਹ ਸਮਾਂ ਵੇਖਦੇ ਨੇ, ਉਡੀਕਦੇ ਨੇ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲਹਿਰ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। ਔਰ ਜੇਕਰ ਉਹ ਗੁਰਦੁਆਰੇ ਸਾਹਿਬਾਨਾਂ ਦੇ ਅੰਦਰ ਵੜ ਗਏ ਨੇ, ਸਟੇਜਾਂ ਤੋਂ ਮਾਈਕ ਉਹਨਾਂ ਨੇ ਫੜ ਲਏ ਨੇ, ਤਾਂ ਉਹਦੇ ਨਤੀਜੇ ਆਉਣ ਵਾਲੇ ਸਮੇਂ 'ਚ ਕੀ ਹੋ ਸਕਦੇ ਨੇ, ਦੱਸਣ ਦੀ ਲੋੜ ਨਹੀਂ ਹੈ। ਸਲਾਰੀਆ ਸਾਹਿਬ, ਆਖਰੀ ਦੇ ਵਿੱਚ ਤੁਸੀਂ ਕੁਝ ਅਗਰ ਇਸ ਸਾਰੇ ਮੁੱਦੇ ਤੇ, ਇਸ ਵੀਡੀਓ ਤੇ, ਇਸ ਉੱਥੇ ਭਾਈਚਾਰਕ ਸਾਂਝ ਨੂੰ ਵਧਾਉਣ ਦੇ ਚੱਕਰ ਦੇ ਵਿੱਚ ਨਰਾਦਰ ਹੋਇਆ ਜਿਹੜਾ, ਘੋਰ ਅਨਰਥ ਹੋ ਗਿਆ ਜਿਹੜਾ, ਇੰਨਾ ਵੱਡਾ ਉਹਨਾਂ ਨੇ ਪਾਪ ਕਰ ਦਿੱਤਾ ਜਿਹੜਾ, ਐਡਾ ਵੱਡਾ ਗੁਨਾਹ ਹੋ ਗਿਆ ਜਿਹੜਾ, ਔਰ ਉੱਥੋਂ ਦੇ ਜਿਹੜੇ ਸਿੰਘ ਸਾਹਿਬਾਨ ਜਸਬੀਰ ਸਿੰਘ ਨੇ, ਜਿਹਨਾਂ ਨੂੰ ਕਹਿੰਦੇ ਨੇ ਕਿ ਮੁੱਖ ਸੇਵਾਦਾਰ ਨੇ, ਉਹਨਾਂ ਦੇ ਮੱਥੇ ਦੇ ਉੱਤੇ ਤਰੇਲੀ ਤੱਕ ਨਹੀਂ ਆਈ, ਇੰਨੀ ਬੇਸ਼ਰਮੀ ਦਿਖਾਈ ਉਸ ਸ਼ਖਸ ਨੇ, ਕੀ ਕਹਿਣਾ ਚਾਹੋ?
ਦੇਖੋ, ਮੈਂ ਤੁਹਾਨੂੰ ਇਹੀ ਗੱਲ ਕਹਿਣਾ ਹੈਗਾ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮਸੰਦ ਕਿਉਂ ਸਾੜੇ ਸੀਗੇ? ਇਹ ਸਿੱਖ ਕੌਮ ਨੂੰ ਘਾਣ ਕਰਨ ਵਾਲੇ ਕੋਈ ਦੂਸਰੇ ਨਹੀਂ ਹੈਗੇ, ਆਪਣੇ ਹੈਗੇ ਆ। ਸੋ ਸੋਚਣ ਵਾਲੀ ਗੱਲ ਹੈ ਕਿ ਸੰਗਤ ਜਿਹੜੀ ਹੈਗੀ ਆ ਉਹ ਭੋਲੀ ਹੁੰਦੀ ਹੈਗੀ ਹੈ, ਸੰਗਤ ਤੱਕ ਇਹ ਸੱਚਾਈ ਪਹੁੰਚਦੀ ਨਹੀਂ ਹੈ। ਜਿਸ ਤਰ੍ਹਾਂ ਤੁਸੀਂ ਦੱਸਿਆ ਹੈਗਾ, ਮੈਂ ਤੁਹਾਨੂੰ ਹੁਣ ਵੀ ਇਹ ਬੜੀ ਗੱਲ ਵਾਜ਼ਿਹ ਕਰ ਦਿੰਦਾ ਹੈਗਾ ਕਿ ਕਿਸੇ ਨੇ ਕੀਰਤਨ ਨਹੀਂ ਰੋਕਿਆ, ਕਿਸੇ ਨੇ ਨਮਾਜ਼ ਨਹੀਂ ਪੜ੍ਹੀ। ਉਸ ਪ੍ਰਧਾਨ ਨੇ ਖੁਦ ਉਹਨਾਂ ਨੂੰ ਬੁਲਾ ਕੇ ਉੱਥੇ ਜੋ ਵੀ ਪ੍ਰੋਗਰਾਮ ਸੀ ਉਹ ਖੁਦ ਕਰਵਾਇਆ। ਠੀਕ ਹੈ, ਖੁਦ ਪ੍ਰੋਗਰਾਮ ਕਰਵਾਇਆ, ਜੋ ਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਇਹ ਵਰਜਿਤ ਸੀ, ਨਹੀਂ ਕਰਨਾ ਚਾਹੀਦਾ ਸੀਗਾ। ਉਹ ਭਾਈ, ਜੇ ਤੁਸੀਂ ਗੁਰੂ ਘਰਾਂ ਨੂੰ ਇੱਕ ਸਿਆਸਤ ਦਾ ਅੱਡਾ ਬਣਾ ਲਿਆ ਤੇ ਇਸ ਤੋਂ ਹੋਰ ਗਿਰੀ ਹੋਈ ਸੋਚ ਕੀ ਹੋ ਸਕਦੀ ਹੈ? ਇਹ ਉਸ ਵੀਰ ਨੂੰ ਸਵਾਲ ਹੈਗਾ ਜਿਹਨੇ ਇਹ ਕਰਤੂਤ ਘੋਲੀ ਹੈਗੀ ਹੈ। ਸੋ ਸੰਗਤ ਨੂੰ ਵੀ ਸੋਚਣਾ ਚਾਹੀਦਾ ਹੈ। ਦੁਨੀਆ ਦੇ ਵਿੱਚ ਜਿਹੜੀ ਗੁਰੂ ਨਾਨਕ ਨਾਮ ਲੇਵਾ ਜਿਹੜੀ ਸਿੱਖ ਸੰਗਤ ਹੈ, ਉਹ ਵੀ ਇਹਨਾਂ ਚੀਜ਼ਾਂ ਤੋਂ ਉੱਠੇ, ਉਹ ਵੀ ਥੋੜ੍ਹੀ ਜਿਹੀ ਕਿਤੇ ਕਹਿੰਦੇ ਨਾ ਕਿ ਇਸ ਜਿਹੜੀ ਗਫਲਤ ਦੀ ਨੀਂਦ ਹੈ ਉਸ ਤੋਂ ਬੇਦਾਰ ਹੋਵੇ, ਉੱਠ ਕੇ ਆਪਣੀ ਜ਼ਿੰਮੇਵਾਰੀ ਆਪ ਸੰਭਾਲੋ। ਜਿਸ ਤਰ੍ਹਾਂ ਬੰਗਲਾਦੇਸ਼ 'ਚ ਬੱਤੀਆਂ ਤੋਂ ਪੰਜ ਰਹਿ ਗਏ ਹੈਗੇ ਆ, ਕੋਈ ਉੱਥੇ ਸੇਵਾ ਸੰਭਾਲ ਲਈ ਨਹੀਂ ਬਚਿਆ ਹੈਗਾ, ਅਫਗਾਨਿਸਤਾਨ 'ਚ ਕੋਈ ਬਚਿਆ ਨਹੀਂ ਹੈਗਾ। ਤੁਸੀਂ ਇਹ ਗੱਲਾਂ ਕਰ ਰਹੇ ਹੋ ਭਾਈ ਸਾਹਿਬ ਜੀ ਬਲੋਚਿਸਤਾਨ ਦੀਆਂ, ਅੱਜ ਵਿੱਚ ਕੀ ਹੋ ਰਿਹਾ ਉਹ ਚੰਗੀ ਤਰ੍ਹਾਂ ਉੱਥੋਂ ਦੇ ਲੋਕ ਵਾਕਫ ਆ। ਮੈਂ ਤੇ ਇਸ ਵੇਲੇ ਦੁਬਈ ਹੈਗਾ।
ਸੋ ਬਹੁਤ ਬਹੁਤ ਸ਼ੁਕਰੀਆ ਸਰਦਾਰ ਜੋਗਿੰਦਰ ਸਿੰਘ ਸਲਾਰੀਆ ਜੀ ਤੁਹਾਡਾ। ਸੋ ਇਹ ਸਨ ਸਾਡੇ ਨਾਲ ਜੋਗਿੰਦਰ ਸਿੰਘ ਸਲਾਰੀਆ, ਜਿਨ੍ਹਾਂ ਨੇ ਇਹ ਸਾਰੀ ਸੱਚਾਈ ਦੇ ਬਾਰੇ ਦੱਸਿਆ। ਪਰ ਅਸੀਂ ਜ਼ਰੂਰ ਕਹਾਂਗੇ ਕਿ ਜਿੱਥੇ ਜਿੱਥੇ ਵੀ ਕੋਈ ਸਿੱਖ ਵੱਸਦੇ ਹੋ, ਗੁਰੂ ਦਾ ਭਉ ਖਾਓ, ਉਹਨਾਂ ਦਾ ਡਰ ਹੋਣਾ ਚਾਹੀਦਾ ਤੁਹਾਨੂੰ। ਉਹਨਾਂ ਦੇ ਸਤਿਕਾਰ ਦੇ ਲਈ, ਉਹਨਾਂ ਦੇ ਆਦਰ ਦੇ ਲਈ ਤੁਹਾਨੂੰ ਹਰ ਇੱਕ ਕੁਰਬਾਨੀ ਦੇਣ ਲਈ ਤਿਆਰ ਰਹਿਣਾ ਚਾਹੀਦਾ। ਪਰ ਜੇਕਰ ਤੁਸੀਂ ਉਹਨਾਂ ਦੇ ਨਿਰਾਦਰ ਦੇ ਵਿੱਚ ਤੁਹਾਡਾ ਹੱਥ ਹੈ, ਤੁਹਾਡੀ ਭੂਮਿਕਾ, ਤੇ ਤੁਹਾਡੇ ਲਈ ਸ਼ਰਮ ਦੇ ਨਾਲ ਡੁੱਬ ਕੇ ਮਰਨ ਵਾਲੀ ਗੱਲ ਹੈ ਤੇ ਡੁੱਬ ਕੇ ਮਰ ਜਾਣਾ ਚਾਹੀਦਾ। ਔਰ ਨਹੀਂ ਤੇ ਉੱਥੋਂ ਦੇ ਜਿਹੜੇ ਸਿੱਖ ਨੇ, ਉਹਨਾਂ ਲੋਕਾਂ ਨੂੰ ਆਪ ਇਹੋ ਜਿਹੇ ਲੋਕਾਂ ਨੂੰ ਕੰਨਾਂ ਤੋਂ ਫੜ ਕੇ ਗੁਰਦੁਆਰੇ ਤੋਂ ਬਾਹਰ ਕੱਢ ਦੇਣਾ ਚਾਹੀਦਾ। ਜਿਹੜਾ ਬੰਦਾ ਸੇਵਾ ਸੰਭਾਲਣ ਦੇ ਯੋਗ ਹੀ ਨਹੀਂ ਹੈ, ਅਯੋਗ ਹੈ, ਤੇ ਤੁਸੀਂ ਉਹਦੇ ਹੱਥ ਗੁਰੂ ਸਾਹਿਬ ਦੀ ਸੇਵਾ ਸੰਭਾਲ ਦੇ ਦਿੱਤੀ ਹੈ, ਤਾਂ ਅੱਜ ਉਹਨੇ ਇਹ ਹਰਕਤ ਕੀਤੀ, ਕੱਲ੍ਹ ਨੂੰ ਕੋਈ ਹੋਰ ਵੱਡੀ ਹਰਕਤ ਕਰਾਏਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੌਮ ਲਈ ਇਹ ਘਾਤਕ ਸਾਬਤ ਹੋ ਸਕਦਾ ਹੈ। ਸੋ ਇਹਦੇ ਨਾਲ ਹੀ ਦਿਓ ਇਜਾਜ਼ਤ, ਵੇਖਦੇ ਰਹੋ ਹੱਕ ਸੱਚ ਦੀ ਆਵਾਜ਼, NRI today.